ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਵਿੱਕੀ ਦਿਓਲ, ਤੁਸੀਂ ਦੇਖ ਰਹੇ ਹੋ lifeline computer centre YouTube channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ Anganwadi Helper ਤੇ ਵਰਕਰ ਤੇ ਮਿੰਨੀ ਵਰਕਰ ਦੀਆਂ ਪੋਸਟਾਂ ਬਾਰੇ ਗੱਲ ਕਰਾਂਗੇ। ਉਮਰ ਦਾ ਕ੍ਰਾਈਟੇਰੀਆ ਕੀ ਰਹੇਗਾ, ਕਿਹੜੇ-ਕਿਹੜੇ ਜ਼ਰੂਰੀ ਡਾਕੂਮੈਂਟਸ ਨੇ ਤੇ ਅਪਲਾਈ ਪ੍ਰਕਿਰਿਆ ਕੀ ਰਹਿਣ ਵਾਲੀ ਹੈ। ਇਸ ਵੀਡੀਓ ਦੇ ਵਿੱਚ ਮੇਰੇ ਵੱਲੋਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਇਸ ਟੌਪਿਕ ਤੇ ਦਿੱਤੀ ਜਾਏਗੀ। ਸੋ ਵੀਡੀਓ ਨੂੰ ਤੁਸੀਂ ਨੇ ਲਾਸਟ ਤੱਕ ਦੇਖਣਾ ਤਾਂ ਜੋ ਕੋਈ ਵੀ ਜਾਣਕਾਰੀ ਰਹੇ ਨਾ, ਜਿਹੜੀ ਜਾਣਕਾਰੀ ਕੋਈ ਤੁਸੀਂ ਮਿਸ ਕਰ ਦੋ ਸੁਣਨ ਤੋਂ ਤੇ ਅੱਗੇ ਜਦੋਂ ਤੁਸੀਂ ਅਪਲਾਈ ਕਰਦੇ ਹੋ, ਅਪਲਾਈ ਕਰਨ ਦੇ ਵਿੱਚ ਤੁਹਾਨੂੰ ਸਮੱਸਿਆ ਆਵੇ। ਗੱਲਬਾਤ ਆਪਾਂ ਕਰਦੇ ਹਾਂ ਸਭ ਤੋਂ ਪਹਿਲਾਂ ਪੋਸਟਾਂ ਦੀ। ਇਹ ਪੋਸਟਾਂ ਤਿੰਨ ਵਰਗਾਂ ਦੇ ਵਿੱਚ ਵੰਡੀਆਂ ਜਾਂਦੀਆਂ ਨੇ: Anganwadi worker, mini Anganwadi worker ਤੇ Anganwadi Helper. ਇਹ ਤਿੰਨ ਤਰ੍ਹਾਂ ਦੀਆਂ ਪੋਸਟਾਂ ਨੇ ਜਿਹੜੀਆਂ ਆਪਣੇ ਨਜ਼ਦੀਕੀ Anganwadi ਸੈਂਟਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਜੋ ਭੈਣਾਂ ਉੱਥੇ ਕੰਮ ਕਰ ਰਹੀਆਂ ਹੁੰਦੀਆਂ ਨੇ, ਉਹ ਇਹਨਾਂ ਦੇ ਵਿੱਚੋਂ ਹੀ ਇੱਕ ਪੋਸਟ ਦੇ ਉੱਤੇ ਕੰਮ ਕਰ ਰਹੀਆਂ ਹੁੰਦੀਆਂ ਨੇ। ਤੇ ਮਿੱਤਰੋ, ਗੱਲ ਕਰੀਏ ਯੋਗਤਾ ਦੀ, ਘੱਟੋ ਘੱਟ ਤੁਹਾਡੀ ਦਸਵੀਂ ਪਾਸ ਹੋਣੀ ਚਾਹੀਦੀ ਹੈ ਤੇ ਪੰਜਾਬੀ ਸਬਜੈਕਟ ਜ਼ਰੂਰ ਤੁਹਾਡਾ ਦਸਵੀਂ ਦੇ ਵਿੱਚੋਂ ਪਾਸ ਹੋਣਾ ਚਾਹੀਦਾ ਹੈ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ। ਤੇ ਉਸ ਤੋਂ ਅੱਗੇ ਗੱਲ ਕਰ ਲੈਂਦੇ ਆਂਗੇ ਆਪਾਂ ਭਾਸ਼ਾ ਪੰਜਾਬੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪਾਸ ਹੋਣੀ ਚਾਹੀਦੀ ਆ। ਉਮਰ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਦੇ ਲੋਕ ਨੇ, ਜਿਹੜੀਆਂ ਭੈਣਾਂ ਨੇ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੀਆਂ ਨੇ। ਉਸ ਤੋਂ ਬਾਅਦ ਮਿੱਤਰੋ, ਉਮਰ ਦੀ ਛੂਟ ਦੀ ਗੱਲ ਕਰ ਲਈਏ ਤਾਂ ਕੈਂਡੀਡੇਟ ਜਿਹੜੇ ਐਸ ਸੀ ਤੇ ਬੀ ਸੀ ਕਾਸਟ ਨਾਲ ਬਿਲੋਂਗ ਕਰਦੇ ਆ, ਉਹ ਉਹਨਾਂ ਨੂੰ ਉਮਰ ਦੀ ਛੂਟ ਇਹਦੇ ਵਿੱਚ ਦੇਖਣ ਨੂੰ ਮਿਲੇਗੀ। ਜਿਹੜੀ ਤੁਹਾਡੀ ਕਾਸਟ ਦੇ ਹਿਸਾਬ ਨਾਲ ਤੁਹਾਨੂੰ ਉਮਰ ਦੀ ਛੂਟ ਸਰਕਾਰ ਵੱਲੋਂ ਦਿੱਤੀ ਜਾਂਦੀ ਆ, ਉਹ ਆਪਾਂ ਨੂੰ ਇਹਦੇ ਵਿੱਚ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਮਿੱਤਰੋ, ਗੱਲ ਕਰੀਏ ਜ਼ਰੂਰੀ ਦਸਤਾਵੇਜ਼, ਜਿਹੜੇ ਜਿਹੜੇ ਡਾਕੂਮੈਂਟਸ ਨੇ। ਜ਼ਿਆਦਾ ਵੈਸੇ ਮੈਂ ਇਹ ਵੀਡੀਓ ਤੁਹਾਡੇ ਲਈ ਡਾਕੂਮੈਂਟਸ ਦੱਸਣ ਲਈ ਹੀ ਬਣਾ ਰਿਹਾ ਸੀਗਾ, ਤਾਂ ਜੋ ਤੁਸੀਂ ਡਾਕੂਮੈਂਟ ਆਪਣੇ ਰੈਡੀ ਕਰਕੇ ਰੱਖ ਲਓ। ਪੋਸਟਾਂ ਜਦੋਂ ਵੀ ਆਪਣੇ ਸਤੰਬਰ ਦੇ ਵਿੱਚ ਡੇਟ ਆਉਂਦੀ ਹੈ ਅਪਲਾਈ ਕਰਨ ਦੀ, ਤਾਂ ਤੁਸੀਂ ਅਪਲਾਈ ਕਰ ਸਕੋ। ਮਿੱਤਰੋ, ਸਭ ਤੋਂ ਪਹਿਲਾਂ ਤੁਹਾਡੇ ਕੋਲੇ ਦਸਵੀਂ ਦਾ ਓਰੀਜਨਲ ਸਰਟੀਫਿਕੇਟ ਤੁਹਾਡਾ ਆਪਣੇ ਕੋਲ ਹੋਣਾ ਚਾਹੀਦਾ ਹੈ ਤੇ ਉਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਤੁਹਾਡੀ ਦਸਵੀਂ ਦੇ ਵਿੱਚੋਂ ਪੰਜਾਬੀ ਭਾਸ਼ਾ ਪਾਸ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਮਿੱਤਰੋ, ਗੱਲ ਕਰੀਏ ਜਨਮ ਸਰਟੀਫਿਕੇਟ ਤੁਹਾਡੇ ਕੋਲੇ ਹੈਗਾ ਤਾਂ ਵਧੀਆ ਗੱਲ ਹੈ, ਅਗਰ ਨਹੀਂ ਆ ਤਾਂ ਤਾਂ ਭਾਈ ਜਿਹੜਾ ਤੁਹਾਡਾ ਸਰਟੀਫਿਕੇਟ ਹੈ ਦਸਵੀਂ ਦਾ, ਉਹ ਵੀ ਤੁਹਾਡਾ ਜਨਮ ਸਰਟੀਫਿਕੇਟ ਦੀ ਜਗ੍ਹਾ ਤੇ ਚੱਲ ਜਾਏਗਾ, ਕਿਉਂਕਿ ਦਸਵੀਂ ਦੇ ਸਰਟੀਫਿਕੇਟ ਦੇ ਉੱਤੇ ਆਪਣੀ ਜਨਮ ਤਰੀਕ ਲਿਖੀ ਹੁੰਦੀ ਹੈ। ਉਸ ਤੋਂ ਬਾਅਦ ਮਿੱਤਰੋ, ਡੋਮੀਸਾਈਲ ਸਰਟੀਫਿਕੇਟ ਦੀ ਗੱਲ ਕਰੀਏ, ਡੋਮੀਸਾਈਲ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਚਾਹੀਦਾ। ਪੰਜਾਬ ਰੈਜ਼ੀਡੈਂਸ ਰਿਹਾਇਸ਼ੀ ਕਾਰਡ ਕਹਿੰਦੇ ਨੇ ਜਿਹਨੂੰ, ਉਹ ਤੁਹਾਡੇ ਕੋਲੇ ਜ਼ਰੂਰ ਹੋਣਾ ਚਾਹੀਦਾ। ਅਗਰ ਜਿਹੜੀਆਂ ਕੁੜੀਆਂ ਦੇ ਵਿਆਹ ਹੋ ਗਏ ਆ, ਉਹ ਤੁਹਾਡਾ ਸਹੁਰਿਆਂ ਵਾਲੀ ਸਾਈਡ ਦਾ ਹੋਣਾ ਚਾਹੀਦਾ, ਤੇ ਜਿਹੜੀਆਂ ਕੁੜੀਆਂ ਭਾਈ ਕੁਆਰੀਆਂ ਅਪਲਾਈ ਕਰਨਗੀਆਂ ਤਾਂ ਉਹਨਾਂ ਕੋਲੇ ਆਪਣੇ ਮਾਪਿਆਂ ਸਾਈਡ ਦਾ ਡੋਮੀਸਾਈਲ ਸਰਟੀਫਿਕੇਟ ਹੋਣਾ ਚਾਹੀਦਾ। ਤੇ ਅੱਗੇ ਗੱਲ ਕਰੀਏ, ਜੇ ਡੋਮੀਸਾਈਲ ਸਰਟੀਫਿਕੇਟ ਨਹੀਂ ਆ ਤਾਂ ਇਹ ਪੰਜ ਸੱਤ ਦਿਨਾਂ ਦੇ ਵਿੱਚ, ਦਸ ਦਿਨਾਂ ਦੇ ਵਿੱਚ ਬਣ ਜਾਂਦਾ ਹੁੰਦਾ। ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਇਹਨੂੰ ਅਪਲਾਈ ਕਰ ਸਕਦੇ ਹੋ। ਆਨਲਾਈਨ ਇਹਦਾ ਫਾਰਮ ਡਾਊਨਲੋਡ ਹੋ ਜਾਂਦਾ ਹੈ, ਸੇਵਾ ਕੇਂਦਰ ਦੇ ਵਿੱਚੋਂ ਵੀ ਮਿਲ ਜਾਂਦਾ। ਮੈਨੂੰ ਮੈਸੇਜ ਕਰ ਲਿਓ, ਮੈਂ ਵੀ ਤੁਹਾਨੂੰ ਇਹਦੀ ਪੀ ਡੀ ਐਫ ਭੇਜ ਦਾਂਗਾ। ਉਹਦਾ ਪ੍ਰਿੰਟ ਕਢਾ ਕੇ ਸੇਵਾ ਕੇਂਦਰ 'ਚ ਜਾ ਕੇ ਜਮ੍ਹਾਂ ਕਰਾ ਦੇਣਾ ਆਪਣੇ ਡਾਕੂਮੈਂਟ ਨਾਲ ਲਾ ਕੇ, ਤੇ ਤੁਹਾਡਾ ਜੋ ਡੋਮਿਸਾਈਲ ਸਰਟੀਫਿਕੇਟ ਆ ਦਸ ਦਿਨਾਂ ਦੇ ਅੰਦਰ ਅੰਦਰ ਅਰਾਊਂਡ ਆਪਾਂ ਨੂੰ ਮਿਲ ਹੀ ਜਾਂਦਾ ਹੁੰਦਾ। ਸੋ ਉਹ ਤੁਹਾਨੂੰ ਮਿਲ ਜੇਗਾ, ਉਹਨੂੰ ਅਪਲਾਈ ਕਰ ਲਓ। ਅਗਰ ਮੌਕੇ 'ਤੇ ਅਗਰ ਨਹੀਂ ਵੀ ਹੁੰਦਾ ਤਾਂ ਤੁਹਾਡੇ ਕੋਲੇ ਕੋਈ ਵੀ ਦੋ ਹੋਰ ਰਿਹਾਇਸ਼ੀ ਸਰਟੀਫਿਕੇਟ ਦੀ ਜਗ੍ਹਾ 'ਤੇ ਲਾਉਣ ਵਾਸਤੇ ਰਿਹਾਇਸ਼ੀ ਪ੍ਰੂਫ ਹੋਣੇ ਚਾਹੀਦੇ ਨੇ। ਜਿਵੇਂ ਆਪਾਂ ਗੱਲ ਕਰੀਏ ਵੋਟਰ ਕਾਰਡ ਦੀ ਜਾਂ ਆਧਾਰ ਕਾਰਡ ਹੋ ਗਿਆ ਜਾਂ ਕੋਈ ਵੀ ਹੋਰ ਇੱਦਾਂ ਦੀ ਚੀਜ਼ ਹੈ ਜੋ ਤੁਹਾਡੇ ਕੋਲੇ ਅਵੇਲੇਬਲ ਹੋਵੇ, ਜਿਹਦੇ ਉੱਤੇ ਤੁਹਾਡਾ ਐਡਰੈਸ ਮੈਂਸ਼ਨ ਹੋਵੇ, ਜਿਵੇਂ ਡਰਾਈਵਿੰਗ ਲਾਇਸੈਂਸ ਵੀ ਆਪਾਂ ਲਾ ਸਕਦੇ ਹਾਂ, ਹੈ ਨਾ, ਅਗਰ ਹੈਗਾ ਤਾਂ। ਅਤੇ ਮਿੱਤਰੋ, ਡੋਮੀਸਾਈਲ ਤੋਂ ਬਾਅਦ ਵੈਲਿਡ ਤੁਹਾਡੇ ਕੋਲੇ ਆਧਾਰ ਕਾਰਡ ਹੋਣਾ ਚਾਹੀਦਾ। ਅਗਰ ਤੁਹਾਡਾ ਵਿਆਹ ਹੋਇਆ ਤਾਂ ਤੁਹਾਡੇ ਸਹੁਰਿਆਂ ਵਾਲੀ ਸਾਈਡ ਦਾ, ਅਤੇ ਅਗਰ ਭਾਈ ਤੁਸੀਂ ਕੁਆਰੇ ਹੋ ਤਾਂ ਤੁਹਾਡੇ ਮਾਪਿਆਂ ਵਾਲੀ ਸਾਈਡ ਦਾ ਤੁਹਾਡਾ ਪ੍ਰੋਪਰ ਐਡਰੈਸ ਉਹਦੇ ਉੱਤੇ ਮੈਂਸ਼ਨ ਹੋਣਾ ਚਾਹੀਦਾ, ਵਾਰਡ, ਪੱਤੀ, ਪਿੰਡ ਦਾ ਨਾਮ, ਸਭ ਕੁਛ ਉਹਦੇ ਉੱਤੇ ਮੈਂਸ਼ਨ ਹੋਣਾ ਚਾਹੀਦਾ। ਆਧਾਰ ਕਾਰਡ ਦੀ ਗੱਲ ਕਰ ਰਹੇ ਹਾਂ। ਅਤੇ ਉਸ ਤੋਂ ਬਾਅਦ ਗੱਲ ਕਰੀਏ, ਅਗਰ ਜਿਹੜੀਆਂ ਕੁੜੀਆਂ ਤਲਾਕਸ਼ੁਦਾ ਨੇ ਜਾਂ ਵਿਧਵਾ ਨੇ ਜਾਂ ਭਾਈ ਕੋਈ ਹੋਰ ਇੱਦਾਂ ਦੀ ਕੈਟਾਗਰੀ ਦੇ ਵਿੱਚ ਆਉਂਦੀਆਂ ਨੇ, ਤਾਂ ਉਹਨਾਂ ਕੋਲੇ ਇਸ ਚੀਜ਼ ਦੇ ਵੀ ਪੂਰੇ ਪ੍ਰੋਪਰ ਪ੍ਰੂਫ ਹੋਣੇ ਚਾਹੀਦੇ ਨੇ ਜੋ ਗੌਰਮੈਂਟ ਵੈਲਿਡ ਹੋਣ, ਕਿਉਂਕਿ ਇਹਦੇ ਵਿੱਚ ਵੀ ਤੁਹਾਨੂੰ ਇਹਦੇ ਨੰਬਰ ਵੀ ਲੱਗਣੇ ਆ, ਕਿਉਂਕਿ ਇਹ ਪੋਸਟ ਮੈਰਿਟ ਬੇਸ 'ਤੇ ਆ। ਤਾਂ ਮਿੱਤਰੋ, ਇਹਨਾਂ ਚੀਜ਼ਾਂ ਦੇ ਵੀ ਨੰਬਰ ਲੱਗਣੇ ਆ, ਤਿੰਨ ਨੰਬਰ ਅਰਾਊਂਡ ਮਿਲਦੇ ਹੁੰਦੇ ਆ। ਜਿਹੜੀਆਂ ਕੁੜੀਆਂ ਵਿਧਵਾ ਅਪਲਾਈ ਕਰਦੀਆਂ ਨੇ ਜਾਂ ਆਪਣੇ ਤਲਾਕਸ਼ੁਦਾ ਅਪਲਾਈ ਕਰਦੀਆਂ ਨੇ ਤਾਂ ਉਹਨਾਂ ਨੂੰ ਤਿੰਨ ਨੰਬਰ ਐਕਸਟਰਾ ਮਿਲ ਜਾਂਦੇ ਹੁੰਦੇ ਆ ਇਹਦੇ ਤਾਂ, ਪਰ ਤੁਹਾਡੇ ਕੋਲੇ ਪ੍ਰੂਫ ਹੋਣੇ ਚਾਹੀਦੇ ਤਾਂ ਉਹ ਤਿੰਨ ਨੰਬਰ ਤੁਹਾਨੂੰ ਮਿਲਣੇ ਆ। ਉਸ ਤੋਂ ਬਾਅਦ ਮਿੱਤਰੋ, ਪਾਸਪੋਰਟ ਸਾਈਜ਼ ਤੁਹਾਡੇ ਕੋਲੇ ਫੋਟੋਆਂ ਹੋਣੀਆਂ ਚਾਹੀਦੀਆਂ ਨੇਗੀਆਂ, ਬੈਕਗਰਾਉਂਡ ਵਾਈਟ ਹੋਵੇ ਤੇ ਨੱਬੇ ਪਰਸੈਂਟ ਉਹਦੇ ਵਿੱਚ ਤੁਹਾਡਾ ਫੇਸ ਦਿਖਣਾ ਚਾਹੀਦਾ। ਉਵੇਂ ਦੀਆਂ ਫੋਟੋਆਂ ਤੁਸੀਂ ਨੇ ਪ੍ਰੋਪਰ ਇੱਕ ਫੋਟੋਗ੍ਰਾਫਰ ਤੋਂ ਖਿਚਵਾ ਕੇ ਰੱਖ ਲੈਣੀਆਂ ਨੇ ਵਧੀਆ ਤਰੀਕੇ ਨਾਲ, ਹਨਾ। ਉਸ ਤੋਂ ਬਾਅਦ ਮਿੱਤਰੋ, ਗੱਲ ਕਰੀਏ ਚੋਣ ਪ੍ਰਕਿਰਿਆ ਦੀ ਕਿ ਚੋਣ ਪ੍ਰਕਿਰਿਆ ਕੀ ਹੁੰਦੀ ਹੈ, ਇਹਦੇ ਵਿੱਚ ਕਿੱਦਾਂ ਤੁਸੀਂ ਫਾਰਮ ਭਰਨਾ, ਕਿੱਦਾਂ ਤੁਸੀਂ ਸਿਲੈਕਟ ਹੁੰਦੇ ਹੋ ਇਹਦੇ ਵਿੱਚ, ਹਨਾ। ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ ਦੇ ਨੰਬਰ ਵੱਖ-ਵੱਖ ਲੱਗਦੇ ਆ। ਜਿਹੜੀ ਵੀ ਪੜ੍ਹਾਈ ਤੁਸੀਂ ਨੇ ਕਰੀ ਹੋਈ ਹੈ, ਉਹ ਉਸ ਚੀਜ਼ ਦੇ ਡਾਕੂਮੈਂਟ ਤੁਸੀਂ ਨੇ ਨਾਲ ਲਾਉਣੇ ਆ ਫੋਟੋ ਕਾਪੀ ਕਰਾ ਕੇ। ਗ੍ਰੈਜੂਏਸ਼ਨ ਹੈਗੀ ਆ ਤਾਂ ਤੁਸੀਂ ਵਰਕਰ ਲਈ ਅਪਲਾਈ ਕਰ ਸਕਦੇ ਹੋ, ਹਨਾ। ਉਸ ਤੋਂ ਬਾਅਦ ਅਗਰ ਤੁਸੀਂ ਹੈਲਪਰ ਲਈ ਅਪਲਾਈ ਕਰਦੇ ਹੋ ਜਾਂ ਮਿੰਨੀ ਵਰਕਰ ਲਈ ਅਪਲਾਈ ਕਰਦੇ ਹੋ ਤਾਂ ਉਹਦੇ ਵਿੱਚ ਦਸਵੀਂ ਤੇ ਬਾਰ੍ਹਵੀਂ ਚਾਹੀਦੀ ਹੁੰਦੀ ਆ, ਉਹ ਵੀ ਸਰਟੀਫਿਕੇਟ ਤੁਹਾਡੇ ਕੋਲੇ ਹੋਣੇ ਚਾਹੀਦੇ ਨੇ, ਵੈਲਿਡ ਹੋਣੇ ਚਾਹੀਦੇ ਨੇ। ਇੱਕ ਬਹੁਤ ਸਾਰੇ ਬੱਚੇ ਉੱਦਾਂ ਦੇ ਵੀ ਅਪਲਾਈ ਕਰਨਗੇ ਜਿਨ੍ਹਾਂ ਕੋਲੇ ਡੀਜੀ ਲੋਕਰ ਵਾਲੇ ਸਰਟੀਫਿਕੇਟ ਨੇ, ਹਨਾ। ਤਾਂ ਮਿੱਤਰੋ, ਉਹਦੇ ਵਿੱਚ ਤੁਹਾਨੂੰ ਸਮੱਸਿਆ ਆ ਸਕਦੀ ਆ। ਤੁਸੀਂ ਆਪਣੇ ਔਨਲਾਈਨ ਜੋ ਵੀ ਤੁਹਾਡਾ ਬੋਰਡ ਹੈ, ਪੰਜਾਬ ਬੋਰਡ ਹੈ ਜਾਂ ਦਿੱਲੀ ਬੋਰਡ ਹੈ, ਉਹਨਾਂ ਨੂੰ ਔਨਲਾਈਨ ਅਪਲਾਈ ਕਰ ਲਓ ਤਾਂ ਜੋ ਬਣ ਕੇ ਆਉਣ 'ਚ ਟਾਈਮ ਲੱਗ ਜਾਂਦਾ ਹੁੰਦਾ, ਕਈ ਵਾਰੀ ਮਹੀਨਾ ਲੱਗਦਾ, ਜਾਂ ਫਿਰ ਅਗਰ ਤੁਸੀਂ ਤਤਕਾਲ 'ਚ ਅਪਲਾਈ ਕਰੋਗੇ ਤਾਂ ਉਹਦੇ ਵਿੱਚ ਫੀਸ ਜ਼ਿਆਦਾ ਲੱਗਣੀ ਹੈ, ਜਾਂ ਫਿਰ ਮਿੱਤਰੋ ਤੁਹਾਨੂੰ ਉੱਥੇ ਜਾ ਕੇ ਲੈ ਕੇ ਆਉਣੇ ਪੈਂਦੇ ਆ, ਤਾਂ ਖੱਜਲ ਖੁਆਰੀ ਕਾਫੀ ਹੈ। ਡੀਜੀ ਲੋਕਰ ਵਾਲਾ ਸਰਟੀਫਿਕੇਟ ਵੈਲਿਡ ਹੈ ਜਾਂ ਨਹੀਂ ਆ, ਉਹ ਅੱਗੇ ਡਿਪਾਰਟਮੈਂਟ ਵੱਲੋਂ ਦੱਸਿਆ ਜਾਏਗਾ, ਪਰ ਮੇਰੀ ਰਾਏ ਦੇ ਵਿੱਚ ਤੁਹਾਨੂੰ ਆਪਣੇ ਓਰੀਜਨਲ ਡੀ ਐਮ ਸੀ ਨੇ ਜਿਹੜੇ ਉਹ ਅਪਲਾਈ ਕਰ ਲੈਣੇ ਚਾਹੀਦੇ ਨੇ। ਅਗਰ ਤੁਹਾਡੇ ਕੋਲੇ ਡੀਜੀ ਲੋਕਰ ਵਾਲੇ ਨੇ ਤਾਂ ਉਹਨਾਂ ਨੂੰ ਆਪਣੇ ਮੰਗਾ ਕੇ ਰੱਖ ਲਓ ਭਾਈ, ਕਿਉਂਕਿ ਅਗਰ ਤੁਸੀਂ ਅਪਲਾਈ ਕਰਦੇ ਹੋ, ਅਗਰ ਉਹਦੇ ਕਰਕੇ ਕੋਈ ਤੁਹਾਨੂੰ ਸਮੱਸਿਆ ਆਉਂਦੀ ਹੈ ਤਾਂ ਖੜ੍ਹੇ ਪੈਰ ਫਿਰ ਉਹ ਸਰਟੀਫਿਕੇਟ ਮਿਲਦੇ ਨਹੀਂ, ਜਦੋਂ ਨੂੰ ਮਿਲਦੇ ਨੇ ਉਦੋਂ ਨੂੰ ਸਮਾਂ ਲੰਘ ਜਾਂਦਾ, ਫਿਰ ਉਹ ਸਮੱਸਿਆ ਦਾ ਵਿਸ਼ਾ ਬਣ ਜਾਂਦੀਆਂ ਹੁੰਦੀਆਂ ਨੇ ਚੀਜ਼ਾਂ। ਤਾਂ ਉਹਨਾਂ ਨੂੰ ਆਪਣਾ ਤੁਸੀਂ ਪਹਿਲਾਂ ਮੰਗਾ ਕੇ ਰੱਖੋ ਤਾਂ ਜੋ ਤੁਸੀਂ ਸਹੀ ਟਾਈਮ 'ਤੇ ਅਪਲਾਈ ਕਰ ਸਕੋ।
ਜੋ ਰੈਜ਼ੀਡੈਂਸ ਵਾਲੀ ਗੱਲ ਮੈਂ ਤੁਹਾਨੂੰ ਕਰ ਰਿਹਾ ਸੀਗਾ, ਡੋਮਿਸਾਈਲ ਸਰਟੀਫਿਕੇਟ ਨਹੀਂ ਆ ਤਾਂ ਉਹਨੂੰ ਅਪਲਾਈ ਕਰ ਲਓ, ਪੀਡੀਐਫ ਮੇਰੇ ਤੋਂ ਲੈ ਲਿਓ, ਚਾਹੇ ਆਨਲਾਈਨ ਡਾਊਨਲੋਡ ਕਰ ਲਓ, ਸੇਵਾ ਕੇਂਦਰ ਚੋਂ ਫਾਰਮ ਕਢਵਾ ਲਿਆਇਓ, ਉਹਦੇ ਉੱਪਰ ਆਪਣਾ ਜੋ ਵੀ ਡਾਟਾ ਉਹਨਾਂ ਵੱਲੋਂ ਪੁੱਛਿਆ ਜਾਂਦਾ ਉਹਨੂੰ ਭਰ ਲਓ, ਉੱਥੋਂ ਹੀ ਚਾਹੇ ਉਹਨਾਂ ਤੋਂ ਭਰਵਾ ਲਿਓ, ਫ੍ਰੀ 'ਚ ਭਰ ਦਿੰਦੇ ਹੁੰਦੇ ਨੇ ਉਹ। ਆਪਣੇ ਓਰੀਜਨਲ ਡਾਕੂਮੈਂਟ ਨਾਲ ਲੈ ਜਿਓ, ਹਨਾ, ਉਹ ਭਰ ਕੇ ਉੱਥੇ ਤੁਸੀਂ ਨੇ ਜਮ੍ਹਾਂ ਕਰਵਾ ਦੇਣੇ ਨੇ ਤੇ ਮਿੱਤਰੋ, ਜੋ ਤੁਹਾਡਾ ਡੋਮਿਸਾਈਲ ਸਰਟੀਫਿਕੇਟ ਆ ਉਹ ਬਣ ਕੇ ਜਲਦੀ ਤੁਹਾਡੇ ਘਰ ਆ ਜਾਏਗਾ, ਹਨਾ। ਹੁਣ ਗੱਲ ਕਰੀਏ ਅਪਲਾਈ ਪ੍ਰੋਸੈਸ ਦੀ, ਤਾਂ ਮਿੱਤਰੋ, ਆਫਲਾਈਨ ਮੋਡ ਦੇ ਵਿੱਚ ਇਹ ਪੋਸਟਾਂ ਅਪਲਾਈ ਹੁੰਦੀਆਂ ਨੇ। ਸੀਡੀਪੀਓ ਦਫ਼ਤਰ ਆਪਾਂ ਨੇ ਫਾਰਮ ਜਾ ਕੇ ਜਮ੍ਹਾਂ ਕਰਾਉਣੇ ਹੁੰਦੇ ਆ, ਉੱਥੋਂ ਹੀ ਇਹ ਫਾਰਮ ਮਿਲਦਾ ਹੁੰਦਾ ਹੈ। ਆਨਲਾਈਨ ਮੋਡ ਦੇ ਵਿੱਚ ਕੋਈ ਫਾਰਮ ਅਪਲਾਈ ਨਹੀਂ ਹੁੰਦੇ ਇਹ। ਇਹਦੀ ਪੀਡੀਐਫ ਆਪਾਂ ਨੇ ਕਢਾ ਲੈਣੀ ਹੁੰਦੀ ਹੈ, ਪ੍ਰਿੰਟ ਕਢਾ ਕੇ ਉਹਨੂੰ ਪੈਨ ਨਾਲ ਭਰ ਲੈਣਾ ਫਾਰਮ ਨੂੰ, ਜਿਹੜਾ ਆਪਾਂ ਨੂੰ ਉੱਥੋਂ ਮਿਲੇਗਾ। ਉਸ ਤੋਂ ਬਾਅਦ ਆਪਣਾ ਡੋਮਿਸਾਈਲ ਸਰਟੀਫਿਕੇਟ, ਜਿਹੜੀ ਤੁਹਾਡੀ ਪੜ੍ਹਾਈ ਆ ਉਸ ਦੇ ਹਿਸਾਬ ਨਾਲ ਤੁਸੀਂ ਪੋਸਟ ਲਈ ਅਪਲਾਈ ਕਰੋਗੇ। Helper ਲਈ ਅਪਲਾਈ ਕਰ ਰਹੇ ਹੋ ਦਸਵੀਂ ਬਾਰ੍ਹਵੀਂ, ਮਿੰਨੀ ਵਰਕਰ ਲਈ ਅਪਲਾਈ ਕਰ ਰਹੇ ਹੋ ਜਾਂ ਵਰਕਰ ਲਈ ਅਪਲਾਈ ਕਰ ਰਹੇ ਹੋ ਤਾਂ ਗ੍ਰੈਜੂਏਸ਼ਨ ਦੇ ਸਰਟੀਫਿਕੇਟ ਤੁਹਾਡੇ ਲੱਗਣੇ ਆ ਨਾਲ। ਇਹ ਸਾਰੀਆਂ ਫੋਟੋ ਕਾਪੀਆਂ ਤੁਸੀਂ ਇਹ ਡਾਕੂਮੈਂਟ ਨਾਲ ਲਾਉਣੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਤੁਹਾਡਾ ਜੋ ਵੋਟਰ ਕਾਰਡ ਹੈ, ਉਹ ਤੁਹਾਡਾ ਵਿਆਹ ਹੋਇਆ ਹੋਇਆ ਤਾਂ ਤੁਹਾਡੇ ਸਹੁਰਿਆਂ ਵਾਲੀ ਸਾਈਡ ਤੋਂ ਤੁਹਾਡਾ ਵੋਟਰ ਕਾਰਡ ਅਪਡੇਟ ਹੋਣਾ ਚਾਹੀਦਾ ਹੈ, ਉਹਦੀ ਫੋਟੋ ਕਾਪੀ, ਆਧਾਰ ਕਾਰਡ ਵੀ ਅਪਡੇਟ ਚਾਹੀਦਾ ਤੁਹਾਡਾ। ਤੇ ਉਸ ਤੋਂ ਬਾਅਦ ਮਿੱਤਰੋ, ਇਹ ਸਾਰੀਆਂ ਫੋਟੋ ਕਾਪੀਆਂ ਤੁਹਾਨੂੰ ਨਾਲ ਲਾਉਣੀਆਂ ਪੈਣਗੀਆਂ। ਉਸ ਤੋਂ ਬਾਅਦ ਅਗਰ ਕੋਈ ਹੋਰ ਸਪੈਸ਼ਲ ਡਾਕੂਮੈਂਟ ਡਿਪਾਰਟਮੈਂਟ ਵੱਲੋਂ ਮੰਗਿਆ ਜਾਂਦਾ ਤਾਂ ਤੁਹਾਨੂੰ ਉਹ ਵੀ ਸਪੈਸ਼ਲ ਡਾਕੂਮੈਂਟ ਆਪਣੇ ਤਿਆਰ ਕਰਕੇ ਰੱਖਣੇ ਪੈਣਗੇ। ਪਰ ਮੇਜਰ ਚੀਜ਼ਾਂ ਜਿਹੜੀਆਂ ਇਹੀ ਨੇ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ। ਇਹ ਸਾਰੇ ਡਾਕੂਮੈਂਟ ਆਪਣੇ ਭਾਈ ਤਿਆਰ ਕਰਕੇ ਰੱਖੋ। ਜਦੋਂ ਹੀ ਪੋਸਟਾਂ ਨਿਕਲਦੀਆਂ ਨੇ, ਮੇਰੇ ਵੱਲੋਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦਿੱਤਾ ਜਾਏਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਜਦੋਂ ਵੀ ਅਸੀਂ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਇੱਦਾਂ ਦੀਆਂ ਜਾਣਕਾਰੀਆਂ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੀ। ਇਨਫੋਰਮੇਸ਼ਨ ਪਸੰਦ ਆਈ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਧੰਨਵਾਦ।